ਮੈਂ ਸੁਦੇਵ ਘਗਰਤਰਾ ਜਿਹੜੀ ਆਮ ਆਦਮੀ ਪਾਰਟੀ ਦੀ ਅਜਹਾਰ ਹੋਈ ਹੈ ਪੰਜਾਬ ਜੀ ਹੋਈ ਹੈਗੀ ਹੈ ਬੜੀ ਨਮੋਸ਼ਨਲ ਕਹਿਣਾ ਪੈ ਰਿਹਾ ਕਿ ਅਸੀਂ 2013 ਵਿੱਚ ਗੁਰਨਾਨਗਰ ਹਸਪਤਾਲ ਦੇ ਸਾਹਮਣੇ ਤਰਵਿੰਦਰ ਜੀ ਬਸੰਦਪੁਰਾ ਬਾਪੂ ਨੂਬ ਦੇ ਧੋਈ ਉਹਨਾਂ ਦੀ ਤਸਵੀਰ ਜਿਸੀ ਉਹਨਾਂ ਦੀ ਧੋਈ ਅਸੀਂ 20 ਬੰਦੇ ਹੁੰਦੇ ਸੀ ਅਸੀਂ ਦਫ਼ਤਰ ਖੋਲ ਕੇ ਉਹਦੇ ਕੰਪਿਊਟਰ ਰੱਖ ਕੇ ਇਹ ਪਾਰਟੀ ਸ਼੍ਰੀਆ ਕੇ ਪੀਸੀ ਬੁੱਟਾ ਲਾਇਆ ਸੀ ਸਿੰਚਾਸ ਲੇਕਿਨ ਜ਼ਿੰਮੇਵਾਰੀ ਤਾਂ ਫਿਰ ਇਹ ਨਹੀਂ ਦੀ ਬਣਦੀ ਜੀ ਐਮਐਲਆ ਦੀ ਠੀਕ ਨਹੀਂ ਐਮਐਲਏ ਕੀ ਕਰਦੇ ਜਿੰਨਾ 70% ਵਲੰਟੀਅਰ ਸੀ ਉਹ ਉਹ ਭਜਾਤਾ ਉਹਨਾਂ ਦੇ ਫੋਨ ਚੱਕੜੇ ਬੰਦ ਕਰਤੇ ਤੇ ਭਗਵੰਤ ਮਾਨ ਜਿੰਨੇ ਅਹੀ ਬੇਨਤੀ ਹੈ ਕਿ ਹਰ ਇੱਕ ਹਲਕੇ ਦੇ ਵਸਧ ਪੰਜਾਬ ਦੇ ਹਾਰ ਗਈ ਜਿੱਥੇ ਜਿੱਥੇ ਹਾਰੀ ਹੈ ਇਹਨਾਂ ਐਮਐਲਏ ਨੂੰ ਨੱਥ ਪਾਓ ਇਥੇ ਪੰਜ-ਪੰਜ ਮੈਂਬਰੀ ਕਮੇਟੀ ਬਣਾਓ ਜਿਹੜੀ ਕੈਂਡੀਡੇਟ ਅਟੈਚ ਹੋਵੇ ਸਿੱਧੀ ਉਹ ਉਹਨਾਂ ਨੂੰ ਪਾਵਰ ਆ ਦਿਓ ਉਹ ਲੋਕਾਂ ਦੇ ਕੰਮ ਕਰੇ ਡੁੱਲੇ ਬੇਰਾਂ ਦਾ ਕੁਝ ਨਹੀਂ ਹੋਇਆ ਉਹਨਾਂ ਮੈਂ ਬਹੁਤਾ ਨਾ ਕਹਾ ਭਾਈ ਪਵਨਮਨ ਜੀ ਇਹਨਾਂ ਨੂੰ ਕੋਈ ਸੁਧਾਰ ਕਰੋ ਨਹੀਂ ਤਾਂ ਆਪ ਦਾ 2027 ਚ ਭੋਗ ਪੈ ਜਾਣਾ ਜੀ ਸਰ ਕੀ ਨਾਮ ਹੈ ਜੀ ਆਪਣਾ ਮੈਂ ਸੁਦੇਵ ਕਾਗਰਤਰਾ ਜਿਹੜੀ ਆਮ ਆਦੀ ਪਾਰਟੀ ਦੀ ਜਿਹਾਰ ਹੋਈ ਹੈ ਪੰਜਾਬ ਚ ਹੋਈ ਹੈਗੀ ਹੈ ਬੜੀ ਨੈਮੋਸ਼ਨਲ ਕਹਿਣਾ ਪੈ ਰਿਹਾ ਕਿ ਅਸੀਂ 2013 ਵਿੱਚ ਗੁਰਨਾਨ ਸਿੰਘ ਹਸਾਲ ਦੇ ਸਾਹਮਣੇ ਤਰਵਿੰਦਰ ਜੀ ਬਸੰਦਪੁਰਾ ਬਾਪੂ ਨੂਬ ਦੀ ਡੈਥ ਹੋ ਗਈ ਉਹਨਾਂ ਦੀ ਤਸਵੀਰ ਜੱਸੀ ਉਹਨਾਂ ਦੀ ਡੈਥ ਹੋ ਗਈ ਹਰਜੀ ਸੇਹਰਾ ਸੀ ਗੁਰਸਿੰਤ ਮੋਹਲੀ ਸੀ ਅਛਾ ਜੀ ਜਗਤ ਸਿੰਘ ਨਟਿਆੜੀ ਅਸੀਂ 20 ਬੰਦੇ ਹੁੰਦੇ ਸੀ ਅਸੀਂ ਦਫ਼ਤਰ ਖੋਲ ਕੇ ਉਹਦੇ ਕੰਪਿਊਟਰ ਲਾ ਕੇ ਇਹ 파ਰਟੀ ਸ਼ਰੀਆਤ ਕੇ ਪੀ ਸੀ ਬੁੱਟਾ ਲਾਇਆ ਸੀ ਸਿੰਚਿਆ ਸੀ ਉਸ ਤਵੇ ਬੀਬੀ ਪਿੰਡ ਦਿੱਤੇ ਸੀ ਇਹਨਾਂ ਅਸੀਂ ਕਰਦੇ ਰਹਿੰਦੇ ਸੀ ਜੇ ਸਾਡੇ ਕੋਲ ਪ੍ਰੂਫ ਵੀ ਹੈਗਾ ਇਹ ਸਾਰੇ ਪਿੰਡ ਨੇ ਦੇਖ ਸਕਦੇ ਆ ਤੁਸੀਂ ਕੀ ਪਿੰਡ ਟਹਿਲਪਰਾ ਇਹ ਮਾਨਕਪੁਰ ਖੇੜਾ ਗੱਜੂ ਖੇੜਾ ਇਹ ਫੋਟੋਆਂ ਨੇ ਇਹ ਧਰਬੀਰ ਗਾਂਧੀ ਦੀ ਜਿਹੜੀ ਮੈਸੇਜ ਖੜੀ ਹੈ ਕਢਾਵਾ ਵਿਖੇ ਅਸੀਂ 20-20 ਬੰਦੇ ਇਕੱਠੇ ਕਰਨੇ ਤੇ ਪੁਲਿਸ ਨੂੰ ਸਮਝਾਣਾ ਸਮਝਾ ਕੇ ਇਸ ਤਰ੍ਹਾਂ ਲਹਿਰ ਬਣਦੀ ਚਲੀ ਗਈ ਤੇ ਜੋ ਵੀ ਸਰਕਾਰ ਨੇ ਪਾਰਟੀ ਨੇ ਕੈਂਡੀਡੇਟ ਦਿੱਤਾ ਅਸੀਂ ਸਵਕਾਰ ਕਰ ਲਿਆ ਜਿਤਾਇਆ ਲੇਕਿਨ ਜ਼ਿੰਮੇਵਾਰੀ ਤਾਂ ਫੇਰ ਇਦਾਂ ਦੀ ਬਣਦੀ ਜੀ ਐਮਐਲਏ ਦੀ ਠੀਕ ਹੈ ਨਹੀਂ ਐਮਐਲਏ ਕੀ ਕਰਦੇ ਐਮਐਲਏ ਨੇ ਕੀ ਕੀਤਾ ਜਿੰਨਾ 70% ਵਲੰਟੀਅਰ ਸੀ ਉਹ ਭਜਾਤਾ ਉਹਨਾਂ ਦੇ ਫੋਨ ਚੱਕਣੇ ਬੰਦ ਕਰਤੇ ਉਹਨਾਂ ਨੂੰ ਮੂੰਹ ਲਾਣਾ ਬੰਦ ਕਰਤਾ ਅਸੀਂ ਪਿੰਡਾਂ ਜਾਂਦੇ ਸੀ ਉਹ ਕਹਿੰਦੇ ਸਾਡੇ ਕੰਮ ਕਰਾਓ ਮੈਂ ਕਿ ਕੰਮ ਕਿੱਦਾਂ ਹੋਣਗੇ ਕਹਿੰਦੇ ਤੁਸੀਂ ਸਾਡੇ ਕੋਲ ਵੋਟਾਂ ਲੈਣ ਆਉਂਦੇ ਸੀ ਮੈਂ ਕਹਾਂ ਸਾਡੀ ਅੱਗੇ ਐਮਐਲਏ ਨਹੀਂ ਸੁਣਦੇ ਹੈਗੇ ਇਸ ਤਰ੍ਹਾਂ ਕਰਕੇ ਉਹ ਕਹਿੰਦੇ ਕੋਈ ਗੱਲ ਨਹੀਂ ਫਿਰ ਵੋਟ ਨਾਲ ਹੀ ਜਵਾਬ ਦੇਵਾਂਗੇ ਅਸੀਂ ਚੁੱਪ ਕਰ ਜਾਂਦੇ ਸੀ ਕੀ ਕਰੀਏ ਠੀਕ ਹੈ ਨਹੀਂ ਤੇ ਜੇ ਇਹਨਾਂ ਦੀ ਜਾਇਦਾਦਾਂ ਜੀ ਮੈਨਾ ਹੀ ਬਣਾਉਣੀ ਸੀ ਲੋਕਾਂ 'ਚ ਨਹੀਂ ਵਿਚਰਨਾ ਸੀ ਫਿਰ ਨਾ ਐਮਐਲਏ ਬਣਦੇ ਇਹ ਠੀਕ ਹੈ ਨਹੀਂ ਤੇ ਕੀ ਕਰਦੇ ਇਹ ਕੀ ਭਾੜਦੇ ਆ ਬਿਹੜੀ ਬੋਲਪੁਰ ਕਮਿਊਨਿਟੀ ਹੈ ਇੱਥੇ ਦਰਜਨਾਂ ਦੇ ਹਿਸਾਬ ਨਾਲ ਹਰ ਰੋਜ਼ ਨਿੱਨਾ ਮਿੱਤਰ ਨਾਲ ਸ਼ਾਮਲ ਹੁੰਦੇ ਸੀ ਲੋਕ ਵੋਟਾਂ ਕਿੱਥੇ ਗਈਆਂ ਐ ਐਮਐਲ ਸਾਹਿਬ ਰਾਜਪਰੇ ਦੀਆਂ ਤੁਹਾਨੂੰ ਪਹਿਲਾਂ ਬੂਣ ਹਲਕੇ ਦਾ ਜਿਤਾਇਆ ਸੀ 25 30 ਪਿੰਡ ਇੱਕ ਮੋਜਬਲਾ ਦੇ ਦੇ ਉਧਰ ਜਿੱਤ ਗਿਆ ਜੀ ਤੁਸੀਂ ਉਧਰ ਤੁਸੀਂ ਫੋਕਸ ਨਹੀਂ ਕੀਤਾ ਇੱਥੇ ਬੜੇ ਲੋਕਾਂ ਨਾਲ ਹਾਰ ਪਵਾਏ ਗਏ ਵੋਟਾਂ ਜੇ ਪਵਾਇਂਦੀ ਨਹੀਂ ਵੋਟ ਕਿੱਦਾਂ ਬਣਦੀ ਹੈਗੀ ਹੈ ਦੀਵਾਲੀ ਨੂੰ ਇੱਕ ਤਿਹਾਰ ਹੁੰਦਾ ਵੱਡਾ ਬੋਲਪੁਰ ਕਮਿਊਨਿਟੀ ਉੱਥੇ ਪਟਾਕਿਆਂ ਦੀ ਰਿਟੇਲ ਚ ਪਟਾਕੇ ਵੇਚਦੀ ਹੈ ਉੱਥੋਂ ਵੀ ਸੁਣਿਆ ਵੀ ਪਸਟਾਲ ਪੈਸੇ ਲਈ ਹੈ ਜਾਂ ਤਾਂ ਪੈਸੇ ਲੈ ਲੋ ਜਾਂ ਵ ਉਹ ਤੋਂ 50000 ਰੁਪਏ ਸੰਸਦ ਦੇ ਰਹੇ ਬਣਨ ਦਾ ਇੱਕ ਜਾਂ ਬਾਬਾ ਸਾਹਸ ਲੈ ਲਓ ਪੈਸਾ ਲੈ ਲਓ ਜਾਂ ਉਹਨਾਂ ਦੇ ਵੋਟਾਂ ਲੈ ਲਓ ਮੈਂ ਕੀ ਕੀ ਕਹਾ ਮੈਂ ਦਾ ਐਮਐਲਏ ਨਹੀਂ ਕਹੂੰਗਾ ਭਈ ਭਾਈ ਇਹਨਾਂ ਕੋਲ ਤੁਸ ਤਾਨੂੰ ਵਿਸ਼ਵਾਸ ਨਾ ਚਾਹੀਦਾ ਸੀ ਲੋਕਾਂ ਕੋ ਵਲੰਟੀਅਰ ਦੀ ਸੁਣਨੀ ਚਾਹੀਦੀ ਸੀ ਜਿਹੜਾ ਲੋਕਾਂ ਦਾ ਅੱਜ ਜਵਾਬ ਦਿੱਤਾ ਠੀਕ ਹੈ ਤੇ ਭਗਵੰਦ ਮਾਨ ਜਿੰਨੇ ਅਹੀ ਬੇਨਤੀ ਹੈ ਕਿ ਹਰ ਇੱਕ ਹਲਕੇ 'ਚ ਵੈਸੇ ਤਾਂ ਪੰਜਾਬ 'ਚ ਹਾਰ ਗਈ ਜਿੱਥੇ-ਜਿੱਥੇ ਹਾਰੀ ਐ ਇਹਨਾਂ ਐਮਐਲਏ ਨੂੰ ਨੱਥ ਪਾਓ ਇੱਥੇ 5-5 ਮੈਂਬਰੀ ਕਮੇਟੀ ਬਣਾਓ ਜਿਹੜੀ ਕੈਂਡੀਡੇਟ ਅਟੈਚ ਹੋਵੇ ਸਿੱਧੀ ਉਹ ਉਹਨਾਂ ਨੂੰ ਪਾਵਰਾਂ ਦਿਓ ਉਹ ਲੋਕਾਂ ਦੇ ਕੰਮ ਕਰੇ ਡੁੱਲੇ-ਵੇਰੇ ਦਾ ਕੁਝ ਨਹੀਂ ਹੋਇਆ ਅਸੀਂ ਵਲੰਟੀਅਰਾਂ ਨੂੰ ਦੁਬਾਰੇ ਵਾਪਸ ਲਿਆਵਾਂਗੇ ਲਿਆ ਕੇ ਪਾਰਟੀ ਨੂੰ ਫੇਰ ਖੜਾ ਕਰਾਂਗੇ ਇਹ ਕਾਂਗਰਸ ਨਹੀਂ ਜੇਤੀ ਇਹ ਵਲੰਟੀਅਰਾਂ ਨੇ ਆਪਣੀ ਨਾਰਾਜ਼ਗੀ ਦਿਖਾਈ ਹੈ ਭਗਵੰਤ ਸਿੰਘ ਜੀ ਠੰਡੇ ਕੋ ਇਹ ਲੋਕ ਦੱਸਦੇ ਨੇ ਐਮਐਲਏ ਇਹ ਕਹਿੰਦੇ ਸਾਰਾ ਕੁਝ ਠੀਕ ਚੱਲ ਰਿਹਾ ਪਰ ਗਰਾਊਂਡ ਪੱਧਰ ਤੇ ਸਾਨੂੰ ਕਹਿੰਦੇ ਹੁੰਦੇ ਸੀ ਕਿਉ ਮੈਂ ਸਾਡਾ ਕੈਂਡੀਡੇਟ ਨੇ ਸੌਰੀ ਇਹ ਐਮਐਲਏ ਕਹਿਣਗੇ ਵੀ ਸੁਖਦੇਵ ਸਿੰਘ ਸਾਡਾ ਵਰਕਰ ਨਹੀਂ ਸੀ ਇਹ ਦੇਖੋ ਜੀ ਮੇਰੇ ਕੋ ਉਹ 17 ਦਾ ਹੈਗਾ ਇਹ ਕਾਰਡ ਹੈ ਮੈਂ ਪੋਲਿੰਗ ਜੈਂਟ ਬਣਿਆ ਕਾਊਂਟਿੰਗ ਜੈਂਟ ਬਣਿਆ ਇਹਨਾਂ ਦਾ ਉੱਥੇ ਯੂਨੀਵਰਸਿਟੀ ਮੈਂ ਗਾਂਧੀ ਦਾ ਬਣਿਆ 14 ਚ ਇਹ ਕਹਿਣ ਜੋਗੇ ਨਹੀਂ ਮੈਂ 20 ਪਿੰਡ ਸੰਭੇ ਮੈਂ ਤੁਹਾਨੂੰ ਪਹਿਲੇ ਵੀ ਦਿਖਾਤਾ ਇਸ ਤੋਂ ਮੈਂ ਹੁ ਕੀ ਕੀ ਕਹਾਂ ਵੀ ਜੇ ਇਹਨਾਂ ਨੇ ਆਪਣੀਆਂ ਆਪਣੇ ਕਾਰੋਬਾਰ ਕਰਨੇ ਸੀ ਫਿਰ ਕਿਉਂ ਇਹ ਰਾਜਨੀਤੀ ਜਾਈ ਸੀ ਲੋਕਾਂ ਦਾ ਬਦਲਾ ਭਾਲਿਆ ਸੀ ਫਿਰ ਤਾਂ ਕੱਲੀ ਕਾਂਗਰਸ ਠੀਕ ਸੀ ਹਾਲੇ ਵੀ ਡੁੱਲੇ ਬੇਰਾ ਦਾ ਕੁਝ ਨਹੀਂ ਹੋਇਆ ਕੋਈ ਇਹਨਾਂ ਨੂੰ ਪਾਵਰਾਂ ਦਿਓ ਹੋਰ ਚਾਚਾਰ ਬੰਦੇ ਲਾਓ ਕਾਰਨ ਕੀ ਸਮਝਦੇ ਸੀ ਕਾਰਨ ਦੇ ਸਮਝਦੇ ਆ ਬਈ ਸਭ ਤੋਂ ਵੱਡਾ ਵਲੰਟੀਅਰ ਨੇ ਇੱਕ ਆਸ ਰੱਖੀ ਸੀ ਬਈ ਕੋਈ ਬਦਲਾ ਆਊਗਾ ਸਾਡਾ ਇੱਜ਼ਤਮਾਨ ਆਊਗਾ 70 ਸਾਲ ਤੋਂ ਦੁਗੀ ਜੀ ਲੋਗੀ ਨਾ ਤੋ ਠੀਕ ਹੈ ਇਹ ਬਣ ਕੇ ਇਹਦੇ ਪੈਰ ਥਲੇ ਵਟੇਰਾ ਆ ਗਿਆ ਠੀਕ ਹੈ ਜਿਹੜਾ ਮਰਜੀ ਤੁਸੀਂ ਖੜ੍ਹ ਜੇ ਤੁਸੀਂ ਬਣ ਜਾਂਦੇ ਐਮਐਲਏ ਇਹ ਕੀ ਗੱਲ ਹੈ ਇਹ ਤਾਂ ਇਹ ਹੈ ਵੀ ਜੇ ਇਹਨਾਂ ਦੇ 20-20 ਸਾਲ ਰਗੜਾਈ ਕਰਾਈ ਹੁੰਦੀ ਉਸ ਤੋਂ ਬਾਅਦ ਵੀ ਐਮਐਲਏ ਬਣਦੇ ਫਿਰ ਵਰਕਰ ਦੀ ਪੱਜ਼ਾ ਹੁੰਦਾ ਕਦਰ ਕੀ ਹੁੰਦੀ ਹੈ ਕਿਸ ਤਰ੍ਹਾਂ ਕੰਮ ਹੁੰਨੇ ਆ ਵਰਕਰ ਇੱਜ਼ਤਮਾਨਦ ਭਾੜਦਾ ਹੈਗਾ ਉਹ ਕਹਿੰਦਾ ਵੀ ਮੈਨੂੰ ਬਿਠਾਓ ਜੇ ਹਫ਼ਤੇ ਦੋ ਦਿਨ ਵੀ ਇਹ ਦਰਵਾਰ ਲਾਂਦੇ ਜਾਂ ਤਿੰਨ ਦਿਨ ਵੀ ਲਾਂਦੇ ਦੋ ਘੰਟੇ 8 ਤੋਂ 10 ਲੋਕਾਂ ਦੀਆਂ ਸਮੱਸਿਆ ਸੁਣਦੇ ਲੋਕਾਂ ਦੇ ਛੋਟੇ ਛੋਟੇ ਕੰਮ ਹੁੰਦੇ ਆ ਤਹਿਸੀਲ ਦੇ ਕਚਹਿਰੀਆਂ ਦੇ ਥਾਣੇ ਦੇ ਕਰਾ ਕੇ ਵਰਕਰ ਖੁਸ਼ੀ ਹੋ ਜਾਂਦਾ ਵੀ ਮੇਰੀ ਬੱਲੇ ਬੱਲੇ ਐਮਐਲਏ ਸੁਣਦਾ ਇਹਨਾਂ ਦਾ ਫੋਨ ਹੀ ਚੱਕਣੇ ਬੰਦ ਕਰਦੇ ਤਧਾਰ ਲੋਕਾਂ ਨਾਲ ਯਾਰੀ ਨਾਲ ਜਿਨ੍ਹਾਂ ਕੋ ਪੈਸਾ ਹੈਗਾ ਤੁਸੀਂ ਸਮਝ ਗਏ ਪੈਸਿਆਂ ਨਾਲ ਕਿਉਂ ਯਾਰੀ ਲਾਈ ਹੈਗੀ ਹੈ ਹੁਣ ਮੈਂ ਬਹੁਤਾ ਨਾ ਕਹਾ ਬਈ ਪਵੰਦ ਮਾਨ ਜੀ ਇਹਨਾਂ ਨੂੰ ਕੋਈ ਸੁਧਾਰ ਕਰੋ ਨਹੀਂ ਤਾਂ ਆਪ ਦਾ ਇਹ 2027 ਚ ਭੋਗ ਪੈ ਜਾਣਾ ਵਾਹਿਗੁਰੂ